ਓ ਜਿੱਥੇ ਖੌਫ ਦੀ ਬਾਤ ਹੋ, ਅਸੀਂ ਉੱਠ ਖੜਦੇ। ਰੂਲ ਬਣਾਈਏ ਜਿੱਥੇ ਲੋਕ ਲੋ ਬਦਲਦੇ। ਨਾਮ ਸਾਡੇ ਸ਼ਹਿਰ ਤੋਂ ਲੈ ਕੇ ਵਿਦੇਸ਼ ਤੱਕ, ਸਾਡੀ ਪਹਿਚਾਣ ਦੇ ਦੁਸ਼ਮਣ ਵੀ ਮਸ਼ਹੂਰ ਕਰਦੇ। ਸਾਡਾ ਸਟਾਈਲ ਦੁਨੀਆ ਦਿਖਾਉਂਦੇ, ਗੱਡੀਆਂ 'ਚ ਬੱਸ ਚਲਾਉਂਦੇ। ਸ਼ੇਰ ਦੇ ਪੁੱਤ ਲੋਕਾਂ ਦੇ ਖੌਫ ਬਣ ਜਾਂਦੇ। ਅਸੀਂ ਜਿੱਥੇ ਖੜਦੇ ਨੀ ਜ਼ਮਾਨਾ ਰੁਕ ਜਾਂਦੇ। ਪਿੰਡੇ ਛੋਟੇ ਗਲੀਆਂ ਤੋਂ ਸ਼ੁਰੂ ਹੋਇਆ ਸਫ਼ਰ, ਅੱਜ ਸ਼ਹਿਰ ਦੇ ਬਿਲਬੋਰਡ ਤੇ ਸਾਡਾ ਹੀ ਅੱਖਰ। ਦਿਲ ਵੱਡਾ ਰੱਖਿਆ ਪਰ ਸਾਥ ਅਸਲੀਆਂ ਦਾ, ਫੇਕ ਬੰਦੇ ਮੇਰੇ ਨਾਲ ਲੰਬੇ ਨਾ ਚੱਲਦੇ। ਛੱਡ ਗਏ ਜਿੱਥੋਂ ਲੋਕ, ਅਸੀਂ ਉੱਥੇ ਬਣੇ ਲੀਡਰ। ਜਿਵੇਂ ਜੰਗਲ ਦਾ ਸ਼ੇਰ, ਸਾਡੇ ਨਾਲ ਕੋਈ ਫੀਡਰ। ਸਾਡਾ ਸਟਾਈਲ ਦੁਨੀਆ ਦਿਖਾਉਂਦੇ, ਗੱਡੀਆਂ 'ਚ ਬੱਸ ਚਲਾਉਂਦੇ। ਸ਼ੇਰ ਦੇ ਪੁੱਤ ਲੋਕਾਂ ਦੇ ਖੌਫ ਬਣ ਜਾਂਦੇ। ਅਸੀਂ ਜਿੱਥੇ ਖੜਦੇ ਨੀ ਜ਼ਮਾਨਾ ਰੁਕ ਜਾਂਦੇ। ਸ਼ਿਕਾਰੀ ਨਜ਼ਰ ਪਰ ਦਿਲ 'ਚ ਸਫਾਈ ਹੈ, ਤਾਂ ਕਰਕੇ ਦੁਨੀਆ 'ਚ ਸਦਾ ਹੀ ਵਫਾਈ ਹੈ। ਕੱਲੀ ਗੱਡੀ 'ਚ ਚੱਲਣ ਪਰ ਨਾਮ ਸਾਡੇ ਲੱਖ, ਅਸਲੀਅਤ ਦੀ ਵੈਲਿਊ ਦੁਨੀਆ ਕਰਦੀ ਰਾਖ। ਕਿਸਮਤ ਵੀ ਸਾਥ ਤੇ ਮਿਹਨਤ ਦਾ ਰੰਗ, ਜੋ ਵੀ ਟੱਕਰ ਲਈ ਉਹੀ ਰਹਿੰਦਾ ਸੰਗ। ਹਥਿਆਰ ਦੀ ਜ਼ਰੂਰਤ ਨਹੀਂ, ਗੱਲਾਂ 'ਚ ਦਮ ਹੈ। ਜ਼ੁਬਾਨ ਨਾਲ ਚੱਕ ਲੈ ਜੇ ਦਿਲ 'ਚ ਗਮ ਹੈ। ਗੱਲ ਕਰਨਾ ਆਸਾਂ ਪਰ ਕੰਮ ਕਰਨਾ ਹਾਰਡ, ਬਸ ਸ਼ੇਰ ਦੇ ਪੁੱਤ ਸਾਡੇ ਨਾਮ ਦੀ ਗਾਰਡ। ਸਾਡਾ ਸਟਾਈਲ ਦੁਨੀਆ ਦਿਖਾਉਂਦੇ, ਗੱਡੀਆਂ 'ਚ ਬੱਸ ਚਲਾਉਂਦੇ। ਸ਼ੇਰ ਦੇ ਪੁੱਤ ਲੋਕਾਂ ਦੇ ਖੌਫ ਬਣ ਜਾਂਦੇ। ਅਸੀਂ ਜਿੱਥੇ ਖੜਦੇ ਨੀ ਜ਼ਮਾਨਾ ਰੁਕ ਜਾਂਦੇ। ਨਾਮ ਸਾਡਾ ਬੋਲਦਾ, ਸਾਡੇ ਸ਼ੌਕ ਨੇ ਵਿਰਾਨ ਵਾਲੇ। ਜੇ ਖੌਫ ਨਹੀਂ ਕਰ ਸਕਦਾ ਫੇਰ ਬੈਠ ਪਿੱਛੇ ਟਾਲੇ। ਤਾਂ ਕਰਕੇ ਦੁਨੀਆ ਨੂੰ ਸਾਡਾ ਰੂਲ ਬਣ ਗਿਆ, ਅਸੀਂ ਜਿੱਥੇ ਖੜਦੇ ਨੀ ਜ਼ਮਾਨਾ ਰੁਕ ਗਿਆ। ਤਾਂ ਕਰਕੇ ਦੁਨੀਆ ਨੂੰ ਸਾਡਾ ਰੂਲ ਬਣ ਗਿਆ, ਅਸੀਂ ਜਿੱਥੇ ਖੜਦੇ ਨੀ ਜ਼ਮਾਨਾ ਰੁਕ ਗਿਆ। ਤਾਂ ਕਰਕੇ ਦੁਨੀਆ ਨੂੰ ਸਾਡਾ ਰੂਲ ਬਣ ਗਿਆ, ਅਸੀਂ ਜਿੱਥੇ ਖੜਦੇ ਨੀ ਜ਼ਮਾਨਾ ਰੁਕ ਗਿਆ।